Amarjit Kaur, Delhi.
ਮੰਚ ਤੇ ਬੈਠੇ ਪ੍ਰਧਾਨਗੀ ਮੰਡਲ ਅਤੇ ਹਾਲ 'ਚ ਬੈਠੇ ਜੀ ਦੋਸਤੋ, ਰਚਨਾ ਪੇਸ਼ ਹੈ ਜੀ ਸੱਚ ਦਾ ਰਾਹ। ਨਵੇਂ ਵਰੇ ਦੇ ਸੂਰਜਾ, ਨਵੇਂ ਵਰੇ ਦੇ ਸੂਰਜਾ, ਆ ਮਨਾਂ ਚੋਂ ਹਨੇਰ ਭਜਾ। ਨਵੇਂ ਵਰੇ ਦੇ ਸੂਰਜਾ, ਆ ਮਨਾਂ ਚੋਂ ਹਨੇਰ ਭਜਾ। ਨੂਰੀ ਰਿਸ਼ਮਾ ਭੇਜ ਕੇ ਸੱਚ ਦਾ ਰਾਹ ਰੁਸ਼ਨਾ। ਨੂਰੀ ਰਿਸ਼ਮਾ ਭੇਜ ਕੇ ਸੱਚ ਦਾ ਰਾਹ ਰੁਸ਼ਨਾ। ਕੋਰਾ ਜੰਮਿਆ ਆਤਮਾ, ਕੋਰਾ ਜੰਮਿਆ ਆਤਮਾ, ਕਿਰਨਾਂ ਦੇ ਨਿੱਘ ਪਿੰਗਲਾ।
ਸਾਰੇ ਤੁਸੀਂ ਮੰਚ ਤੇ ਆ ਜਾਣਾ, ਲੋਕਲ ਸਾਰੇ ਬੰਦੇ ਆ ਜਾਣੇ ਆ, ਉਹਨੇ ਉਹ ਲੋਕਲ ਬੁਲਵਾਉਣੇ ਸੀ ਜਿਹੜੇ ਬਾਹਰ ਦੇ
ਜਿੱਥੇ ਪ੍ਰੀਤਾਂ ਗੂੜ੍ਹੀਆਂ, ਉਹ ਦਿਲ ਨਾ ਕਰੀਂ ਜੁਦਾ। ਜਿੱਥੇ ਪ੍ਰੀਤਾਂ ਗੂੜ੍ਹੀਆਂ, ਉਹ ਦਿਲ ਨਾ ਕਰੀਂ ਜੁਦਾ। ਪੌਣ ਵਗੇ ਖੁਸ਼ੀਆਂ ਭਰੀ, ਪੌਣ ਵਗੇ ਖੁਸ਼ੀਆਂ ਭਰੀ, ਮਿਹਰਾਂ ਦਾ ਮੀਂਹ ਵਰਸਾ।
ਤਾਂ ਬੰਦੇ ਬੁਲਵਾ
ਬੇਵਸ ਕੋਈ ਨਾ ਰਹੇ, ਬੇਵਸ ਕੋਈ ਨਾ ਰਹੇ, ਦੇ ਹਿੰਮਤ ਲਈ ਉਠਾ।
ਹਲੇ ਨਹੀਂ ਨਾ ਹੈ, ਹਲੇ ਇੰਨਾ ਟਾਈਮ ਕਿੱਥੇ ਹੋਏਗਾ।
ਦੇ ਪਰਵਾਜ਼ ਪਰਿੰਦਿਆਂ, ਦੇ ਪਰਵਾਜ਼ ਪਰਿੰਦਿਆਂ, ਅਸਮਾਨੀ ਪੰਖ ਫੈਲਾ।
ਤਰਨ ਤਾਰਨ ਵਾਲੇ ਥੋੜ੍ਹਾ ਇਹਨੂੰ ਕਿੱਡਿਆਂ ਵਾਲੇ ਨੂੰ, ਇਹ ਵੀ ਬਾਹਰ ਦਾ ਨਹੀਂ ਆਉਂਦਾ।
ਇੱਛਾ ਮੰਜ਼ਲ ਪਾਉਣ ਦੀ, ਇੱਛਾ ਮੰਜ਼ਲ ਪਾਉਣ ਦੀ, ਕੋਈ ਚਹਿਕ ਦਾ ਗੀਤ ਸੁਣਾ।
ਆਪਣੇ ਬੰਦੇ ਨੂੰ ਤਾਂ ਬੁਲਵਾਉਣਾ ਹੀ ਨਹੀਂ ਸੀ।
ਬੇਰੁਜ਼ਗਾਰੀ ਭੁੱਖਮਰੀ ਨਫ਼ਰਤ ਦਾ ਬੀਜ ਮਿਟਾ। ਬੇਰੁਜ਼ਗਾਰੀ ਭੁੱਖਮਰੀ ਨਫ਼ਰਤ ਦਾ ਬੀਜ ਮਿਟਾ। ਨਾ ਹੋਵਣ ਕੁੱਖਾਂ ਸੁੰਨੀਆਂ, ਨਾ ਵਿਲਕਣ ਸੱਜਰੇ ਚਾਅ। ਨਾ ਹੋਵਣ ਕੁੱਖਾਂ ਸੁੰਨੀਆਂ, ਨਾ ਵਿਲਕਣ ਸੱਜਰੇ ਚਾਅ। ਨਾ ਟੁੱਟਣ ਰੰਗਲੀ ਚੂੜੀਆਂ, ਭੈਣਾਂ ਨੂੰ ਵਾਗ ਫੜਾ। ਨਾ ਟੁੱਟਣ ਰੰਗਲੀ ਚੂੜੀਆਂ, ਭੈਣਾਂ ਨੂੰ ਵਾਗ ਫੜਾ। ਪ੍ਰੇਮ ਸੰਦੇਸ਼ਾ ਭੇਜ ਕੇ ਲਈਂ ਪ੍ਰੀਤ ਦੀ ਲਾਜ ਬਚਾ। ਪ੍ਰੇਮ ਸੰਦੇਸ਼ਾ ਭੇਜ ਕੇ ਲਈਂ ਪ੍ਰੀਤ ਦੀ ਲਾਜ ਬਚਾ। ਤੇਰਾ ਆਉਣਾ ਸਫਲ ਤਾਂ ਜੇ ਮਹਿਕਾਂ ਲਏ ਖਿੰਡਾ। ਤੇਰਾ ਆਉਣਾ ਸਫਲ ਤਾਂ ਜੇ ਮਹਿਕਾਂ ਲਏ ਖਿੰਡਾ, ਜੇ ਮਹਿਕਾਂ ਲਏ ਖਿੰਡਾ।
ਬਹੁਤ ਵਧੀਆ, ਧੰਨਵਾਦ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਉਹ ਟਾਈਮ ਦਾ ਜ਼ਰੂਰ ਖਿਆਲ ਰੱਖਣ। ਹੁਣ ਮੈਂ ਮਹਿੰਦਰ ਗਿੱਲ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਰਚਨਾ ਲੈ ਕੇ ਆਉਣ, 2 ਮਿੰਟ ਵਾਸਤੇ ਟਾਈਮ ਦਾ ਖਿਆਲ ਰੱਖਣ।
ਪ੍ਰਧਾਨਗੀ ਮੰਡਲ ਵਿੱਚ ਬਿਰਾਜਮਾਨ ਮਹਾਨ ਸ਼ਖਸੀਅਤਾਂ ਅਤੇ ਮੇਰੇ ਸਾਹਮਣੇ ਬੈਠੇ ਸਾਹਿਤਕ ਜੀਓ, ਆਪ ਸਭ ਨੂੰ ਸਤਿ ਸ੍ਰੀ ਅਕਾਲ। ਮੇਰੀ ਰਚਨਾ ਹੈ ਮਾਨਸ ਤੇ ਰੂਹਾਂ। ਸਭਨਾਂ ਨੂੰ ਖੁਦਾ ਨੇ ਰੂਪ ਦਿੱਤੇ, ਪਹਿਲੀ ਬਚਪਨ ਦੂਜੀ ਜਵਾਨੀ ਏ, ਤੀਜੀ ਆਏ ਬੁਢਾਪਾ ਮੁਖੜੇ ਤੇ ਜਿਹੜੀ ਮੂੰਹ ਤੋਂ ਜਾਂਦੀ ਪਛਾਣੀ ਏ। ਮੈਂ ਸਦਕੇ ਜਾਵਾਂ ਇਹਨਾਂ ਦੇ ਅੱਲਾ ਦੇ ਬਖਸ਼ੇ ਰੰਗ ਦਿਆਂ, ਇਹ ਹਰ ਮਾਨਸ ਜੀਵ ਜੰਤੂ ਤੋਂ ਰੂਹਾਂ ਬਾਰ-ਬਾਰ ਹੋ ਲੰਘਦੀਆਂ। ਇਹ ਹਰ ਮਾਨਸ ਜੀਵ ਜੰਤੂ ਤੋਂ ਰੂਹਾਂ ਬਾਰ-ਬਾਰ ਹੋ ਲੰਘਦੀਆਂ। ਬਚਪਨ ਦਾ ਰੂਪ ਨਿਰਾਲਾ ਏ ਜਿਹੜਾ ਮਾਤ ਗੋਦ ਵਿੱਚ ਪਲ ਜਾਵੇ, ਜਦੋਂ ਹੋਸ਼ ਆਵੇ ਕਰੇ ਲੱਖ ਇਲਤਾਂ ਰੂਹਾਨ ਦਿਆਂ ਸੰਗ ਰਲ ਜਾਵੇ। ਮੁਖੜੇ ਦੀਆਂ ਗੱਲਾਂ ਤੋਤਲੀਆਂ ਚੌਪਾਸੇ ਮਹਿਕਾਂ ਵੰਡਦੀਆਂ, ਇਹ ਹਰ ਮਾਨਸ ਜੀਵ ਜੰਤੂ ਤੋਂ ਰੂਹਾਂ ਬਾਰ-ਬਾਰ ਹੋ ਲੰਘਦੀਆਂ।
ਜਦੋਂ ਚੜ੍ਹੇ ਜਵਾਨੀ ਲੋਹੜੇ ਦੀ, ਅੱਗ ਪਾਣੀਆਂ ਤਾਈਂ ਲਾਉਂਦੀ ਏ। ਚਿਹਰੇ ਤੇ ਲਾਲੀ ਥਾਂ ਮਲਦੀ, ਫਿਰ ਘਰੇ ਚੈਨ ਨਾ ਆਉਂਦੀ ਏ। ਅੱਖੀਆਂ ਤੇ ਅੱਖੀਆਂ ਵਾਰ ਕਰਨ ਜੋ ਇੱਕ ਦੂਜੇ ਤਾਈਂ ਡੰਗਦੀਆਂ। ਇਹ ਹਰ ਮਾਨਸ ਜੀਵ ਜੰਤੂ ਤੋਂ ਰੂਹਾਂ ਬਾਰ-ਬਾਰ ਹੋ ਲੰਘਦੀਆਂ। ਜਦੋਂ ਆਣ ਬੁਢਾਪਾ ਖੜ੍ਹ ਜਾਂਦਾ, ਮੁਖੜੇ ਦੀ ਲਾਲੀ ਤੁਰ ਜਾਂਦੀ। ਦੰਦ ਮੂੰਹ ਦੇ ਵਿੱਚੋਂ ਝੜ ਜਾਂਦੇ, ਅੱਖੀਆਂ ਦੀ ਜੋਤ ਖੁਰ ਜਾਂਦੀ। ਫਿਰ ਨਾਮ ਜਪੇ ਬੈ ਅੱਲਾ ਦਾ, ਜਦੋਂ ਮਿਲਣ ਮੁਸੀਬਤਾਂ ਤੰਗਦੀਆਂ। ਇਹ ਹਰ ਮਾਨਸ ਜੀਵ ਜੰਤੂ ਤੋਂ ਰੂਹਾਂ ਬਾਰ-ਬਾਰ ਹੋ ਲੰਘਦੀਆਂ। ਬਚਪਨ ਵਿੱਚ ਗਲਤੀ ਹੋ ਜਾਂਦੀ, ਪਰ ਕਦੇ ਜਵਾਨੀ ਡਰਦੀ ਨਾ। ਆਖਰ ਨੂੰ ਕਹੇ ਬੁਢਾਪਣ ਰੂਹ, ਜੇ ਮੰਦੜੇ ਕਰਮ ਮੈਂ ਕਰਦੀ ਨਾ। ਬਸ ਸਾਹਿਬ ਚੰਦ ਗਿੱਲ ਤਾਈਂ ਇਹ ਮਾਰ ਠੋਕਰਾਂ ਚੰਡਦੀਆਂ। ਇਹ ਹਰ ਮਾਨਸ ਜੀਵ ਜੰਤੂ ਤੋਂ ਰੂਹਾਂ ਬਾਰ-ਬਾਰ ਹੋ ਲੰਘਦੀਆਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਬੱਬ ਬਣਿਆ ਹੈ ਖਾਲਸੇ ਦਾ ਬਾਨੀ ਸਰਬੰਸਦਾਨੀ ਦਾ ਆਗਮਨ ਪੁਰਬ ਵੀ ਅਸੀਂ ਮਨਾਉਣ ਜਾ ਰਹੇ ਹਾਂ ਕੱਲ੍ਹ ਨੂੰ। ਸੋ ਗੁਰੂ ਦੀ ਰਹਿਮਤ ਹੋਈ ਹੈ ਕਿਤਾਬ ਦੇ ਵਿੱਚ ਖਾਲਸੇ ਦਾ ਬਾਨੀ ਤੇ ਇੱਕ ਨਹਿਰ। ਸੋ ਖਾਲਸੇ ਦਾ ਬਾਨੀ, ਖਾਲਸੇ ਦਾ ਬਾਨੀ ਨੀ ਪੁੱਤਰਾਂ ਦਾ ਦਾਨੀ, ਖਾਲਸੇ ਦਾ ਬਾਨੀ ਨੀ ਪੁੱਤਰਾਂ ਦਾ ਦਾਨੀ। ਬੂਟਾ ਸਿੱਖ ਦਾ ਨੇ ਵੈਰੀ ਤੋਂ ਬਚਾਇਆ ਸੰਗਤੇ ਖੂਨ ਪੁੱਤਰਾਂ ਦਾ, ਖੂਨ ਪੁੱਤਰਾਂ ਦਾ ਬੂਟੇ ਨੂੰ ਸੀ ਲਾਇਆ ਸੰਗਤੇ ਖੂਨ ਪੁੱਤਰਾਂ ਦਾ। ਗੁਰੂ ਦਿਨ ਸੀ ਵਿਸਾਖੀ ਦੇ ਸਜਾਇਆ ਖਾਲਸਾ, ਉਹਨੇ ਲੱਖਾਂ ਨਾਲ ਇੱਕ ਸੀ ਲੜਾਇਆ ਖਾਲਸਾ। ਗੁਰੂ ਚਿੜੀਆਂ ਤੋਂ ਬਾਜ ਸੀ ਤੁੜਾਇਆ ਸੰਗਤੇ, ਉਹਨੇ ਸੰਤ ਤੇ ਸਿਪਾਹੀ ਸੀ ਬਣਾਇਆ ਸੰਗਤੇ ਖੂਨ ਪੁੱਤਰਾਂ ਦਾ, ਪੁੱਤਰਾਂ ਦਾ ਬੂਟੇ ਨੂੰ ਸੀ ਲਾਇਆ ਸੰਗਤੇ ਖੂਨ ਪੁੱਤਰਾਂ ਦਾ। ਗੋਰਾ ਕੁਰਬਾਨੀ ਲਈ ਸੀ ਪਿਤਾ ਦਿੱਲੀ ਤੋਰਿਆ, ਮੁੱਢ ਖਾਨ ਦਾ ਸਯੋ ਨੀ ਗੋਰਾ ਉੱਥੋਂ ਤੋਰਿਆ। ਚਿੱਤਰ ਤਵੀ ਨਾ ਗੋਰਾ ਨੇ ਡੁਲਾਇਆ ਸੰਗਤੇ ਖੂਨ ਪੁੱਤਰਾਂ ਦਾ, ਪੁੱਤਰਾਂ ਦਾ ਬੂਟੇ ਨੂੰ ਸੀ ਲਾਇਆ ਸੰਗਤੇ ਖੂਨ ਪੁੱਤਰਾਂ ਦਾ। ਵੱਡੇ ਲਾਲ ਚਮਕੌਰ ਚ ਸ਼ਹੀਦੀ ਪਾ ਗਏ, ਛੋਟੇ ਬਾਲ ਵੀ ਤਾਂ ਖੂਨ ਨੀਹਾਂ ਚ ਵਹਾ ਗਏ। ਮਹਿਲ ਪੁੱਤਾਂ ਸਿਰ, ਮਹਿਲ ਪੁੱਤਾਂ ਸਿਰ ਸਿੱਖੀ ਦਾ ਖੜਾਇਆ ਸੰਗਤੇ ਖੂਨ ਪੁੱਤਰਾਂ ਦਾ, ਪੁੱਤਰਾਂ ਦਾ ਬੂਟੇ ਨੂੰ ਸੀ ਲਾਇਆ ਸੰਗਤੇ ਖੂਨ ਪੁੱਤਰਾਂ ਦਾ। ਗੋਰਾ ਕੌਮ ਲਈ ਸੀ ਪਰਿਵਾਰ ਸਾਰਾ ਵਾਰਿਆ, ਫੇਰ ਕਿਹਾ ਸੀ ਮੈਂ ਦਾਤੇ ਦਾ ਕਰਜ਼ ਤਾਰਿਆ। ਗੋਰਾ ਕੌਮ ਲਈ ਸੀ ਪਰਿਵਾਰ ਸਾਰਾ ਵਾਰਿਆ, ਫੇਰ ਕਿਹਾ ਸੀ ਮੈਂ ਦਾਤੇ ਦਾ ਕਰਜ਼ ਤਾਰਿਆ। ਸੀਸ ਲਾਭ ਸੰਗ, ਸੀਸ ਲਾਭ ਸੰਗ ਗੋਰਾ ਨੂੰ ਚੁਕਾਇਆ ਸੰਗ ਤੇ ਖੂਨ ਪੁੱਤਰਾਂ ਦਾ, ਪੁੱਤਰਾਂ ਦਾ ਬੂਟੇ ਨੂੰ ਸੀ ਲਾਇਆ ਸੰਗ ਤੇ ਖੂਨ ਪੁੱਤਰਾਂ ਦਾ।
ਵਾਹਿਗੁਰੂ।
ਪ੍ਰਧਾਨਗੀ ਮੰਡਲ ਤੇ ਹਾਂ, ਸਿੱਧਾ ਹੀ ਸ਼ੁਰੂ ਕਰਨਾ। ਇੱਕ ਦੋ ਕੁ ਸ਼ੇਰ ਸੀ। ਕਹਿੰਦਾ, ਉਹ ਬੈਠਾ ਸੀ ਮੇਰੇ ਅੰਦਰ, ਮੈਂ ਬਾਹਰ ਭਾਲਦਾ, ਮੈਂ ਲੋਕਾਂ ਆਖੇ ਲੱਗ ਕੇ ਰਿਹਾ ਉਮਰ ਗਾਲਦਾ। ਹੋਰ ਸ਼ੇਰ ਸੀ, ਕਹਿੰਦਾ, ਮੰਦਰ ਅੱਖਾਂ ਮਸੀਤੇ ਮੂੰਹ ਗੁਰੂਦੁਆਰੇ ਕੰਨ, ਮੰਦਰ ਅੱਖਾਂ ਮਸੀਤੇ ਮੂੰਹ ਗੁਰੂਦੁਆਰੇ ਕੰਨ, ਧੰਨ ਨੇ ਉਹ ਦੇਈਆਂ ਸ਼ਬਦ ਸੁਣ ਮਨਾਵੇ ਮਨ। ਇੱਕ ਹੋਰ ਸ਼ੇਰ ਸੀ, ਕਹਿੰਦਾ, ਸ਼ਾਇਰਾਂ ਦੀ ਅਲਮਾਰੀ ਵਿੱਚ ਕਿਤਾਬਾਂ ਬੇਹਿਸਾਬ, ਸ਼ਾਇਰਾਂ ਦੀ ਅਲਮਾਰੀ ਵਿੱਚ ਕਿਤਾਬਾਂ ਬੇਹਿਸਾਬ, ਸਜਾ ਕੇ ਸਭ ਰੱਖਣ ਪਰ ਪੜ੍ਹਦਾ ਕੋਈ ਕੋਈ ਜਨਾਬ। ਕਹਿੰਦਾ, ਫਕੀਰਾਂ ਦੇ ਮੁਖੜੇ ਤੇ ਇਲਾਹੀ ਨੂਰ ਹੁੰਦਾ ਹੈ, ਫਕੀਰਾਂ ਦੇ ਮੁਖੜੇ ਤੇ ਇਲਾਹੀ ਨੂਰ ਹੁੰਦਾ ਹੈ, ਇਹ ਜੋ ਵੀ ਕਰਦੇ ਖੁਦਾ ਨੂੰ ਮਨਜ਼ੂਰ ਹੁੰਦਾ ਹੈ। ਗਰੀਬ ਬੰਦਾ ਹਰੇਕ ਨਾਲ ਮਿੱਠਾ ਮਿੱਠਾ ਕਿਉਂ ਬੋਲੇ, ਅਮੀਰਾਂ ਨੂੰ ਇਹ ਫੈਸਲਾ ਨਾ ਮਨਜ਼ੂਰ ਹੁੰਦਾ ਹੈ। ਬਿਨਾਂ ਹੀ ਗੱਲ ਤੋਂ ਕਾਸ ਤੋਂ ਹਰ ਗੱਲ ਨਾਲ ਲੜ ਲੜ ਮਰੇ, ਬਿਨਾਂ ਹੀ ਗੱਲ ਤੋਂ ਕਾਸ ਤੋਂ ਹਰ ਨਾਲ ਲੜ ਲੜ ਮਰੇ, ਕਿਹੜੀ ਗੱਲੋਂ ਹੁਣ ਜ਼ਮਾਨਾ ਦੇ ਦਿਲ ਵਿੱਚ ਫਤੂਰ ਹੁੰਦਾ ਹੈ। ਫਕੀਰਾਂ ਦੇ ਬੋਲ ਸੁਣ ਕੇ ਦਿਲਾਂ ਨੂੰ ਕਿੰਨਾ ਸਕੂਨ ਮਿਲੇ, ਫਕੀਰਾਂ ਦੇ ਬੋਲ ਸੁਣ ਕੇ ਦਿਲ ਨੂੰ ਕਿੰਨਾ ਸਕੂਨ ਮਿਲੇ, ਚਿੱਤ ਵਿਸ਼ਰਾਮ ਮਨ ਖੁਸ਼ੀ ਦਰਦ ਵੀ ਦੂਰ ਹੁੰਦਾ ਹੈ। ਮਜਬੂਰੀ ਬੰਦੇ ਨੂੰ ਤੱਕੋ ਕੀ ਕੀ ਕਰਾ ਦਿੰਦੀ ਹੈ, ਮਜਬੂਰੀ ਬੰਦੇ ਨੂੰ ਤੱਕੋ ਕੀ ਕੀ ਕਰਾ ਦਿੰਦੀ ਏ, ਮਜਬੂਰ ਬੰਦਾ ਸਭਨਾਂ ਅੱਗੇ ਕਿੰਨਾ ਮਜਬੂਰ ਹੁੰਦਾ ਹੈ। ਹੋਰ ਸ਼ੇਰ ਸੀ, ਅੰਦਰ ਬੈਠਾ ਖੁਦਾ ਨੂੰ ਉਹ ਜੰਗਲ ਵੇਲੇ ਲੱਭ ਲੱਭ ਥੱਕੇ, ਅੰਦਰ ਬੈਠੇ ਖੁਦਾ ਨੂੰ ਉਹ ਜੰਗਲ ਵੇਲੇ ਲੱਭ ਲੱਭ ਥੱਕੇ, ਉਹਨਾਂ ਨੂੰ ਕੀ ਪਤਾ ਉਹ ਤਾਂ ਸਦਾ ਹਾਜ਼ਰ ਹਜ਼ੂਰ ਹੁੰਦਾ ਹੈ। ਆਖਰੀ ਸ਼ੇਰ ਸੀ, ਕਹਿੰਦਾ, ਸਿੱਧੂ ਇਹ ਫਕੀਰਾਂ ਦੀ ਦੁਆ ਕਿਸੇ ਵਿਰਲਾ ਨੂੰ ਮਿਲੇ, ਸਿੱਧੂ ਇਹ ਫਕੀਰਾਂ ਦੀ ਦੁਆ ਕਿਸੇ ਵਿਰਲੇ ਨੂੰ ਮਿਲੇ, ਜਿਸ ਨੂੰ ਮਿਲੇ ਉਸਦਾ ਜਨਮ ਸਮਝੋ ਸਫਲ ਜ਼ਰੂਰ ਹੁੰਦਾ ਹੈ। ਫਕੀਰਾਂ ਦੇ ਮੁਖੜੇ ਤੇ ਇਲਾਹੀ ਨੂਰ ਹੁੰਦਾ ਹੈ। ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਵਿੱਚ ਸਾਡੇ ਵਿਸ਼ੇਸ਼ ਮਹਿਮਾਨ।